ਆਹ ਦੇਖੋ ਬਈ, ਨਕਲੀ ਦੁੱਧ ਤਿਆਰ ਕਰਨ ਵਾਲਾ ਧੰਦਾ ਬਹੁਤ ਜ਼ਿਆਦਾ ਚੱਲ ਪਿਆ ਅਤੇ ਬੜੇ ਦਿਨਾਂ ਤੋਂ ਖਬਰ ਦੇਖੋ ਬਈ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜਦੋਂ ਪਿੰਡ ਵਿੱਚ ਆ ਕੇ ਦੋਧੀ ਨੇ ਬਈ ਇੱਕ ਘਰ ਦੇ ਵਿੱਚ ਦੁੱਧ ਪਾਇਆ ਨਾ, ਤਾਂ ਦੇਖੋ ਪਰਿਵਾਰ ਵੱਲੋਂ ਨਾ ਇਹੀ ਦੁੱਧ ਗਰਮ ਕੀਤਾ ਜਾਂਦਾ ਅਤੇ ਉਬਾਲੇ ਦਵਾਏ ਜਾਂਦੇ ਆ, ਅਤੇ ਦੁੱਧ ਦਾ ਦੇਖੋ ਕੀ ਹਾਲ ਹੋਇਆ, ਅਤੇ ਇੱਥੋਂ ਪਤਾ ਲੱਗਦਾ ਵੀ ਨਕਲੀ ਹੈ ਦੁੱਧ।
आंटी बोल रहे हाँ, आंटी कह रहे हैं कोई बात नहीं, बोली बना लेते हैं सब। मतलब आंटी ने जब निकाला, वो रबड़ जैसा निकल रहा था।
तो लेके तुरंत पका देना था। ये पहली बार हमें पता लगी है। अगर हमें पहले पता होता तो हम पहले एक्शन। ये तो रबड़ की तरह खींच रहा है। पेट में दर्द बताते हैं बच्चे, खुद मेरे पेट में दर्द होता है। मुझे डॉक्टर ने दूध बता रखा था तो मैं दूध पीती थी शाम के टाइम डेली। दिक्कत तो है दूध से। बस मैं ये कहना चाहती हूँ कि ये जहर ना पिलाया जाए किसी को।
ਦੇਖੋ ਬਈ, ਦੋਧੀ ਕਿੰਨੇ ਲਾਲਚੀ ਹੋ ਗਏ। ਦੇਖੋ, ਕੈਮੀਕਲ ਵਾਲਾ ਦੁੱਧ ਵੇਚਦੇ ਸੀਗੇ ਅਤੇ ਦੇਖੋ ਬਈ ਲੋਕਾਂ ਨੇ ਨਾ ਦੇਖੋ ਕਿਹੜੇ ਹਿਸਾਬ ਦੇ ਨਾਲ ਕਿਹਾ ਵੀ ਇਹ ਜ਼ਹਿਰ ਨਾ ਪਿਆਈ ਜਾਵੇ। ਲੋਕ ਬਿਮਾਰ ਵੀ ਇਹ ਦੁੱਧ ਨਾਲ ਹੀ ਹੁੰਦੇ ਨੇ ਬਈ। ਜੇ ਅੱਗੇ ਗਾਵਾਂ ਰੱਖਦੇ ਸੀ, ਮੱਝਾਂ ਰੱਖਦੇ ਸੀ, ਲੋਕ ਆਪ ਕੰਮ ਕਰਦੇ ਸੀਗੇ, ਤਕੜੇ ਵੀ ਬਹੁਤ ਹੁੰਦੇ ਸੀਗੇ ਲੋਕ, ਬਿਮਾਰੀਆਂ ਨਹੀਂ ਨੇੜੇ ਆਉਂਦੀਆਂ ਸੀਗੀਆਂ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ।